ਪੁਲਿਸ ਨੇ ਜ਼ਿਲ੍ਹਾ ਸੰਗਰੂਰ ਦੇ ਇੱਕ ਅਜਿਹੇ ਗਿਰੋਹ ਨੂੰ ਕਾਬੂ ਕੀਤਾ ਹੈ ਜੋ ਕਿ ਲੋਕਾਂ ਨੂੰ blackmail ਕਰਕੇ ਠੱਗੀਆਂ ਮਾਰਦਾ ਸੀ। ਪੁਲਿਸ ਨੇ ਦੋ ਵਿਅਕਤੀਆਂ ਨੂੰ blackmail ਕਰਨ ਦੇ ਦੋਸ਼ ਵਿੱਚ ਚਾਰ ਆਰੋਪੀਆਂ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ, ਜਦਕਿ ਇੱਕ ਮਹਿਲਾ ਸਮੇਤ ਦੋ ਦੋਸ਼ੀ ਫਰਾਰ ਦੱਸੇ ਜਾ ਰਹੇ ਨੇ। ਪੁਲਿਸ ਮੁਤਾਬਕ ਛੇ ਦੋਸ਼ੀਆਂ ਨੇ ਮਿਲ ਕੇ ਦੋ ਵਿਅਕਤੀਆਂ ਨੂੰ ਆਪਣੀ ਜਾਲਸਾਨੀ ਦਾ ਸ਼ਿਕਾਰ ਬਣਾਉਂਦੇ ਹੋਏ ਆਪਣੀ ਮਹਿਲਾ ਸਾਥੀ ਦੇ ਨਾਲ ਪਹਿਲਾਂ ਤਾਂ ਦੋ ਪੀੜਿਤਾਂ ਦੀਆਂ ਧੱਕੇ ਨਾਲ ਤਸਵੀਰਾਂ ਲੈ ਲਈਆਂ ਅਤੇ ਫਿਰ ਉਸ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਦੀਆਂ ਧਮਕੀਆਂ ਦੇ ਕੇ ਉਹਨਾਂ ਤੋਂ ਪੈਸੇ ਠੱਗਣੇ ਸ਼ੁਰੂ ਕਰ ਦਿੱਤੇ ਅਤੇ ਐਦਾਂ ਹੀ ਉਨਾਹਠ ਹਜ਼ਾਰ ਰੁਪਏ ਵਸੂਲ ਵੀ ਲਏ। ਇਹ ਠੱਗਪੁਣਾ ਇੱਥੇ ਹੀ ਨਹੀਂ ਖਤਮ ਹੋਇਆ, ਬਲਕਿ ਦੋਸ਼ੀਆਂ ਨੇ ਫਿਰ ਇੱਕ ਲੱਖ ਰੁਪਏ ਠੱਗਣ ਦੀ ਨੀਤ ਨਾਲ ਪੀੜਤਾਂ ਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ, ਜਿਸ ਦੇ ਬਾਅਦ ਵਿੱਚ ਪੀੜਤਾਂ ਦੀ ਸ਼ਿਕਾਇਤ ਦੇ ਆਧਾਰ ਉੱਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਚਾਰ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ। ਉਧਰ ਦੋਸ਼ੀਆਂ ਨੇ ਆਪਣਾ ਜੁਰਮ ਕਬੂਲਦਿਆਂ ਕਿਹਾ ਕਿ ਉਹਨਾਂ ਨੇ ਸੁਜਿੰਦਰ ਸਿੰਘ ਨੂੰ blackmail ਕਰਨ ਦੀ ਕੋਸ਼ਿਸ਼ ਕੀਤੀ।
ਬਬਲੂ ਨਾਂ ਦਾ ਬੰਦਾ ਪਕੜਿਆ ਹੈ। ਇਹ ਟੋਟਲ ਚਾਰ ਬੰਦੇ ਦੇ ਨਾਲ ਇਹਨਾਂ ਨੇ ਅਰੈਸਟ ਕੀਤੇ, ਇਨਕਲੂਡਿੰਗ ਹਿਮਸੈਲਫ ਚਾਰ ਬੰਦੇ ਆ ਟੋਟਲ। ਇਹਨਾਂ ਦੇ ਨਾਲ ਇੱਕ ਲੇਡੀ ਹੈ, ਉਹ ਅਜੇ ਗ੍ਰਿਫਤਾਰ ਕਰਨੀ ਬਾਕੀ ਹੈ। ਇਹ ਉਹ ਪਹਿਲੇ ਲੇਡੀ ਨੂੰ ਆਫਰ ਕਰਕੇ ਤੇ ਉਹਨੂੰ ਭਿਜਵਾ ਦਿੰਦੇ ਆ। ਮੁੜ ਕੇ ਜਦੋਂ ਬੰਦਾ ਉਹ ਐਜ਼ ਏ ਕਸਟਮਰ ਬਣ ਕੇ ਉਹ ਲੈ ਜਾਂਦਾ ਤੇ ਮੁੜ ਕੇ ਉਹਨੂੰ ਜਾ ਕੇ ਇਤਰਾਜ਼ਨ ਉਹਦੀਆਂ ਫੋਟੋ ਫੂਟੋ ਖਿ- ਖਿੱਚ ਕੇ ਤੇ blackmail ਕਰਦੇ ਆ। ਇਸੇ ਦੀ ਲੜੀ ਦੇ ਵਿੱਚ ਇਹਨਾਂ ਸੁਖਜਿੰਦਰ ਸਿੰਘ ਪੁੱਤਰ ਜੀਤ ਸਿੰਘ ਜੱਟ ਵਾਸੀ ਮੌੜਾ ਥਾਣਾ ਛਾਜਲੀ, ਉਹਨੂੰ ਇਹਨਾਂ ਨੇ blackmail ਕੀਤਾ ਹੈ। ਪਹਿਲੇ ਉਹਨੂੰ ਲੇਡੀ ਭੇਜਤੀ, ਫਿਰ ਉਹਦੇ ਨਾਲ ਇੱਦਾਂ ਹੀ ਫੋਟੋ ਬਣਾ ਕੇ ਪਹਿਲੇ ਉਸ ਵਕਤ ਇਹਨਾਂ ਨੌ ਹਜ਼ਾਰ ਰੁਪਈਆ ਉਹਦੇ ਕੋਲੋਂ ਲੈ ਲਿਆ। ਆਫਟਰ that ਇਹਨਾਂ ਨੇ ਪੰਜਾਹ ਹਜ਼ਾਰ ਰੁਪਈਆ ਹੋਰ ਇਹਦੇ ਕੋਲੋਂ ਤੇਈ ਤਰੀਕ ਨੂੰ ਲਿਆ। ਲੱਖ ਰੁਪਈਏ ਦੀ ਹੋਰ ਡਿਮਾਂਡ ਕੀਤੀ ਤੇ ਉਹ ਐਸ ਐਚ ਓ ਸਾਹਿਬ ਨੂੰ ਇਹਦੀ ਇਨਫੋਰਮੇਸ਼ਨ ਮਿਲੀ ਤੇ ਉਹਨਾਂ ਨੇ ਇਹ ਸਾਰਾ gang ਬਸਟ ਕੀਤਾ।
ਅਸੀਂ ਉਰੋਂ ਸੁਨਾਮ ਤੋਂ ਇੱਕ ਲੇਡੀਜ਼ ਨੂੰ ਲੈ ਕੇ ਆਏ ਜੀ। ਮੈਂ, ਕਾਲਾ, ਗੋਮਾ ਅਤੇ ਬਾਕੀ ਇੱਕ ਬਿੱਲਾ ਜੀ, ਇੱਕ ਕਾਲੂ ਵੀ ਤੀ, ਕੁੜੀ ਦਾ ਨਾਂ ਰਾਜੂ ਤੀ। ਅਤੇ ਅਸੀਂ ਚਾਰੇ ਜਣੇ ਗੋਮਾ ਉਹ ਕੁੜੀ ਨੂੰ ਲੈ ਗਿਆ ਜੀ ਉੱਥੇ ਬਖੋਰੇ, ਇੱਧਰ ਛਾਜਲੀ ਕਨੀ ਦੀ ਗਏ ਤੇ ਜੀ ਅਸੀਂ। ਅਤੇ ਉੱਥੇ ਲਿਜਾ ਕੇ ਕੁੜੀ ਨੂੰ ਉਹਨਾਂ ਲਵੇ ਛੱਡਤਾ ਜੀ। ਉਹਨਾਂ ਦਾ ਨਾਮ ਵੀ ਲੈ ਆਵਾਂ ਜੀ ਵਿੱਚ? ਅੱਛਾ ਅੱਛਾ ਅੱਛਾ। ਅਤੇ ਉੱਥੇ ਲਿਜਾ ਕੇ ਅਸੀਂ ਰੇਡ ਮਾਰਤੀ ਜੀ ਉਹਨਾਂ ਦੇ ਉੱਤੇ ਅਤੇ ਫਿਰ ਉਹਨਾਂ ਨੂੰ ਅਸੀਂ ਪੈਸਿਆਂ ਪੂਸਿਆਂ ਬਾਰੇ ਕਿਹਾ, ਧਮਕੀਆਂ ਮਾਰੀਆਂ ਜੀ ਵੀ ਪੈਸੇ ਦੇ ਕੇ।